ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਅੱਜ ਦਿਨ ਹੈ, ਦਿਨ ਸ਼ਨੀਵਾਰ, ਤਰੀਕ ਛੇ, ਤੇ ਜਿਹੜਾ ਮੌਸਮ ਟਾਈਮ ਆ ਹੁਣ ਦਾ, ਉਹ ਪੱਲੀ ਪਾੜ ਜੂ ਤੂੰ ਦੂਜੀ ਰੱਖ ਹੱਥ ਨਾਲ ਹੱਥ ਨਾਲ। ਤੇ ਜਿਹੜਾ ਹੁਣ ਟਾਈਮ ਹੈਗਾ ਤਕਰੀਬਨ ਦਸ ਵਜੇ ਦਾ, ਚਾਹ ਪੀ ਕੇ ਹਟਿਆ ਤੇ ਹੁਣ ਅਸੀਂ ਰੇਹ ਸਿੱਟ ਰਹੇ ਹਾਂ। ਮੌਸਮ ਆ ਖਰਾਬ ਤੇ ਜੀਰੀ 'ਚ ਬਿਲਕੁਲ ਪਾਣੀ ਨਹੀਂ, ਅਸੀਂ ਸੁੱਕੇ 'ਚ ਰੇਹ ਸਿੱਟੀ ਜਾਂਦੇ ਵੀ ਮੀਂਹ ਕਿਹੜੇ ਕਿਸੇ ਵੇਲੇ ਵੀ ਆ ਸਕਦਾ ਹੈਗਾ। ਤੇ ਬਾਈ ਕਾਰਨ ਕੀ ਆ, ਸਾਡੇ ਛੇ ਦਿਨ ਲਗਾਤਾਰ ਮੀਂਹ ਪਿਆ, ਕਿਤੇ ਕਣੀਆਂ ਪੈ ਜਾਂਦੇ, ਕਿਤੇ ਫੁੱਲ ਮੀਂਹ ਪੈ ਜਾਂਦੇ। ਅਸੀਂ ਮੋਟਰਾਂ ਨਹੀਂ ਚਲਾਈਆਂ ਹੈਗੀਆਂ ਜਮੀ ਵੀ। ਜੀਰੀ ਕੱਸੀ ਦੇ ਪਾਣੀ ਲਾ ਕੇ ਬਸ ਇੱਕ ਪਾਣੀ ਹੀ ਲਾਇਆ ਮੋਟਰ ਦਾ ਹੀ, ਜੀਰੀ ਪਲ ਗਈ। ਮਤਲਬ ਕਿ ਹੁਣ ਤੱਕ ਜਿਹੜੀ ਜਿੰਨੀ ਜੀਰੀ ਨੇ ਬੂਝਾ ਮਾਰਿਆ, ਕੁਦਰਤੀ ਪਾਣੀ ਨਾਲ ਹੀ ਪਲੀ ਹੈਗੀ। ਤੇ ਵੀਰੋ ਮੋ ਚਾਰ ਚੂਰ ਦਾ ਵੀ ਟਾਈਮ ਆਇਆ ਪਿਆ ਹੁਣ ਥੋੜ੍ਹਾ ਜਿਹਾ, ਹਰੇਕ ਕਹਿੰਦਾ ਵੀ ਸੁੱਕ ਪੱਕਾ ਹੋਵੇ ਜਰਾ। ਕੁਦਰਤ ਆ, ਆਪਾਂ ਪਹਿਲਾਂ ਮੀਂਹ ਭਾਲਦੇ ਸੀ, ਗਰਮੀ 'ਚ ਬਹੁਤ ਮਰਿਆ, ਤੇ ਹੁਣ ਮਾ ਦਾਤਾ ਮਿਹਰਬਾਨ ਹੋਇਆ ਤੇ ਹੁਣ ਇਸ ਤਰ੍ਹਾਂ ਤਿਆਰੀ ਸਬਜ਼ੀ ਭਾਜੀ ਦੀ।
ਹੂੰ।
ਮੈਂ ਇੱਕ ਦੋ ਵਾਰੀ ਦਾਲ ਕਰਾਊ ਹੁਣ, ਇਹ ਤੋਂ ਬਾਅਦ ਫਿਰ ਬਾਈਆਂ ਜਾਣੀਆਂ ਵਿੱਚ। ਹਾਂਜੀ, ਆਇਆ ਖੇਤੋਂ ਹੁਣ ਦੁਪਹਿਰਾ ਢਾਲਣ ਘਰੇ, ਸਬਜ਼ੀ ਤੋੜ ਕੇ ਲਿਆਏ ਤੀ। ਆਉਣ ਸਾਰ ਅਮਨ ਸੈਂਟੀ ਕਰਨ ਲੱਗ ਗਏ ਇਹਨਾਂ ਨੇ।
ਚੌਲੇ ਫਲੀਆਂ ਵੀ ਬਸ ਇੱਕ ਅੱਧੀ ਵਾਰ ਸਬਜ਼ੀ ਬਣਾ ਕੇ ਫਿਰ ਇਹਨਾਂ ਨੂੰ ਵਾਹ ਦਾਂਗੇ ਆਪਾਂ।
ਹੋਰ ਫਿਰ ਵਿਚਾ ਜੀਰੀ ਦੇ ਵਿਚਾਰੇ ਆਉਣ, ਵਿਚਾਲੇ ਆਉਣਗੇ।
ਫਿਰ ਜੀਰੀ, ਹਾਂ, ਜੀਰੀ ਲੱਗ ਜੂਗੀ ਆਪਣੀ।
ਭਿੰਡੀਆਂ ਥੋੜ੍ਹੀਆਂ ਰੱਖ ਲਾਂਗੇ ਮੈਂ ਅੱਧੀਆਂ ਕੁ, ਇੱਕ ਵੱਟ ਜੀ ਵਿਚਾਲੇ ਕੁਛ ਨਹੀਂ ਕਹਿੰਦੀ।
ਹਾਂ, ਜਵਾਕਾਂ ਨੂੰ ਸਕੂਲ ਸਕਾਲ ਚ ਪੈ ਜਾਂਦੀ ਹੈਗੀ ਨਾ ਸੁੱਕੀ ਸਬਜ਼ੀ।
ਹਾਂ,
ਤੇ ਤੁਸੀਂ ਵੀ ਅੱਜ ਵੀ ਆਪਣੇ ਮੀਂਹ ਸੀਗਾ ਜੀ ਸਵੇਰੋਂ, ਤੇ ਹਰ ਰੋਜ਼ ਵਾਂਗੂ ਹੀ ਮੀਂਹ ਆਉਂਦਾ ਗਾ ਜੀ।
ਸਾਡੇ ਤਾਂ ਜੀ ਹਫ਼ਤਾ ਹੋ ਗਿਆ ਰੋਜ਼ ਮੀਂਹ ਹੁੰਦਾ,
ਮੀਂਹ ਪੈ ਕੇ ਬਹੁਤ ਜ਼ਿਆਦਾ ਪਿੱਛੋਂ ਗਰਮੀ ਹੋ ਜਾਂਦੀ ਹੈ।
ਹੁਣ ਧੁੱਪ ਨਿਕਲੀ ਹੈ।
ਆਪਾਂ ਕਰਦੇ ਇਹਨਾਂ ਦੀ ਸੰਟੀ, ਫਿਰ ਆਪਾਂ ਬਣਾਵਾਂਗੇ ਚੌਲੇ ਫਲਿਆਂ ਦੀ ਸਬਜ਼ੀ।
ਆਹ ਕਾਹਦੀਆਂ ਬੇਲਾਂ ਲਾਈਆਂ? ਉਹ ਕੀ ਕਹਿੰਦੇ ਫੁੱਲਾਂ ਵਾਲੀਆਂ?
ਇਹ ਟਾਹਲੀਆਂ ਵੀ ਜਿਹੜੀਆਂ ਲਿਆਂਦੀਆਂ ਸੀਗੀਆਂ
ਟਾਹਲੀਆਂ ਨੇ, ਟਾਹਲੀਆਂ ਟਾਹਲੀਆਂ ਨੇ, ਉਹ ਟਾਹਲੀਆਂ ਲਾਉਣੀਆਂ ਨੇ, ਅੱਜ ਲਾਵਾਂਗੇ।
ਇਹ ਲਾਉਣ ਵਾਲੀਆਂ
ਟਾਹਲੀਆਂ ਇੰਨੀਆਂ ਜਿਹੀਆਂ ਚੱਲਦੀਆਂ। ਅੱਛਾ, ਨਹੀਂ ਖੇਤ ਲਾਉਂਦੇ
ਕੰਮ ਆਈਆਂ ਹੋਣਗੀਆਂ ਬੇਬੇ ਹੋਰਾਂ ਨੂੰ।
ਹਾਂ, ਹੋਰ ਦਰਖਤ ਹੈ ਹੀ ਨਹੀਂ ਖੇਤਾਂ 'ਚ ਅੱਗੇ ਬ- ਜਿਹੜੇ ਬੋਹੜ ਹੁੰਦੇ।
ਹੁਣ ਤਾਂ ਦਰਖਤ ਬਹੁਤ ਲਾਈ ਜਾਂਦੇ ਹੈਗੇ।
ਮੈਨੂੰ ਆਏ ਸਮਝ ਆ ਗਈ ਵੀ ਬੂਰਾ ਉਹਦੀਆਂ ਬੇਲਾਂ ਗੁਲਾਬ ਦੀਆਂ, ਉਹ ਵੀ ਗੁਲਾਬ ਦੇ ਫੁੱਲਾਂ ਵਾਲਾ ਕੰਮ ਹੈ।
ਭਿੰਡੀਆਂ ਬਹੁਤ ਆ ਗਈਆਂ ਨੇ।
ਹਾਂ, ਕੱਲ ਨੂੰ ਸਬਜ਼ੀ ਭਿੰਡੀਆਂ ਦੀ ਬਣ ਜੂਗੀ, ਕਿਉਂਕਿ ਇਹ ਥੋੜ੍ਹੀਆਂ ਜਿਹੀਆਂ ਸੁੱਕ ਜੇ ਜਾਣਗੀਆਂ ਕੱਲ ਤੱਕ ਤੇ ਸਬਜ਼ੀ ਇਹਨਾਂ ਦੀ ਵਧੀਆ ਬਣ ਜੂ ਸੁੱਕੀ।
ਫਿਰ।
ਇਹ ਜਦੋਂ ਤਾਜ਼ੀ ਤੋੜਦੇ ਹਾਂ ਆਪਾਂ, ਫਿਰ ਇਹ ਵਧੀਆ ਨਹੀਂ ਲੱਗਦੀਆਂ ਲਾ ਲੈਂਦੇ ਇਸ ਕਰਕੇ।
ਤੇ ਹੁਣ ਟਾਈਮ ਤਿੰਨ ਵੱਜਣ ਵਾਲੇ ਹੈਗੇ ਜੀ, ਬੱਚੇ ਵੀ ਸਕੂਲੋਂ ਆਉਣ ਵਾਲੇ ਹੈਗੇ, ਫਿਰ ਦੇਵਾਂਗੇ ਆਪਾਂ ਉਹਨਾਂ ਨੂੰ ਚਾਹ ਪਾਣੀ। ਤੇ ਬੱਚਿਆਂ ਦੇ ਹੁੰਦੇ ਪੇਪਰ, ਤੇ ਵਿਚਾਰੇ ਅਕੈਡਮੀ ਚੋਂ ਆਉਂਦੇ ਹੈਗੇ ਹੰਬ ਥੱਕ ਕੇ। ਤੇ ਇੱਕ ਤਾਂ ਉਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਵਰਦੀਆਂ ਦੀ ਪ੍ਰੋਬਲਮ ਆਉਂਦੀ ਉਹਨਾਂ ਨੂੰ, ਤੇ ਕਿਉਂਕਿ ਉਹਨਾਂ ਦੀ ਵਰਦੀ ਹੈਗੀ ਹੈਗੀ ਬੜੂ ਸਾਹਿਬ ਵਾਲੀ ਜਿਹੜੀ ਅਕੈਡਮੀ ਆ, ਉਹਨਾਂ ਦੀ ਵਰਦੀ ਹੈਗੀ ਚੋਲੇ ਵਾਲੀ ਵਰਦੀ ਤੇ ਰੇ ਪਜਾਮੀ ਪਜਾਮੀ ਤੋਂ ਥੋੜ੍ਹਾ ਜਿਹਾ ਤੰਗ ਹੁੰਦੇ ਹੈਗੇ ਗਰਮੀ ਦੇ ਵਿੱਚ।
ਅੱਜ ਆਈ ਆ ਸਾਡੇ ਘਰੇ ਮਸਾਂ।
ਕਾਨੂੰਨ ਨਹੀਂ ਆਈ।
ਲੋ ਬਾਈ, ਇਹ ਤਾਂ ਬੇਲੀ ਹੋਈ ਹੈ।
ਵਿਹਲੀ ਨਹੀਂ, ਕੰਮ ਰਹਿੰਦਾ।
ਕਰਨੀਆਂ ਧਾਰੇ ਤੇ ਤੁਸੀਂ ਚੋਲੇ ਹੀ ਹੱਥ ਦੇ।
ਕੰਮ ਹੁੰਦਾ ਇਹਨੂੰ, ਕਾਹਨੂੰ ਵਿਹਲੀ ਹੈਗੀ।
ਹੋਰ ਪੁੱਤ ਮੇਰੇ ਤਾਂ ਪੁੱਛ ਨਾ।
ਹੋਰ।
ਬੇਲੀ ਹੈ।
ਸਾਰਾ ਦਿਨ ਹੀ ਰਹਿੰਦਾ।
ਇਹ ਸਾਡੀ ਬਈ ਸੇਵਕ ਦੀ ਬੀਬੀ ਆ ਇਹ, ਮੇਰੇ ਦੋਸਤ ਦੀ। ਅੱਜ ਆਈ ਸਾਡੇ ਦਾ ਟਾਈਮ ਬਾਹਰ ਘਰੇ।
ਉਹ ਦੇ ਦੇ ਪੁੱਤ ਜਿਹੜਾ ਉਹਦੇ ਦਿੱਤਾ ਸੀ।
ਰੋਜ਼ ਹੀ ਮੀਂਹ ਆ ਜਾਂਦਾ ਬੇਬੇ, ਹਨਾ?
ਨਹੀਂ ਲੋਟ ਆ ਧੀਏ, ਮੇਰੇ ਤਾਂ ਪਲਾਸਟਰ ਵਾਲੇ ਖੜੇ ਆ।
ਅੱਛਾ।
ਆਪਾਂ ਵੀ ਚਾਰ ਪਾਉਣਾ ਬੇਬੇ।
ਅੱਜ ਵੀ ਕਣੀ ਦਾ ਪਾ ਗਿਆ।
ਤਾਂ ਮੇਰਾ ਮੁੰਡਾ ਬਲਾਈਆਂ ਦਾ ਚਾਰ ਪਵਾ ਗਿਆ, ਬਲਾਈਆਂ ਦੇ ਚੌਲ ਲਵਾ ਗਿਆ।
ਚਾਰ ਪਾਉਣਾ। ਹੋਰ। ਪਵਾ ਕੇ ਗਿਆ ਸੀ ਮੇਰਾ।
ਕਮਲਾ ਕਾਹਤੋਂ ਕਹਿੰਦੇ ਆ ਵਿਚਾਰੇ ਨੂੰ ਮੇਰੇ?
ਕੰਮ ਵਧੀਆ ਚੱਲਦਾ ਬੇਬੇ ਸਿਹਤ ਦਾ?
ਵਧੀਆ।
ਹਰੇਕ ਨਾਲ ਬੁਲਾਇਆ।
ਮੈਨੂੰ ਕੱਲ ਆਇਆ ਸੀ ਫੋਨ, ਚੱਕਿਆ ਨਹੀਂ, ਮੈਂ ਉਲਝਿਆ ਹੋਇਆ ਸੀਗਾ।
ਅੱਛਾ।
ਹਾਂ, ਮੈਂ ਹੁਣ ਹੋਈ ਨਹੀਂ ਗੱਲ ਮੇਰੀ, ਮੈਨੂੰ ਵੀਹ ਦਿਨ ਹੋ ਗਏ ਪੱਚੀ।
ਠੀਕ ਹੈ, ਬੂਮਾ ਮਰ ਜਾ ਕਹਿੰਦਾ ਹੋਊ ਤਰਸੇਮ ਬੋਲਿਆ ਨੀ।
ਹੋਰ ਨਾ ਮਾੜੀ ਹੁੰਦੀ ਰਹਿੰਦੀ ਗੱਲ, ਹੁਣ ਨਹੀਂ ਹੋਈ ਵੀਹ ਦਿਨ।
ਇਹਨੂੰ ਕੰਮ ਰਹਿੰਦਾ ਫਿਰ ਲਾ ਲੂਗਾ ਇਹਦਾ ਫੇਰ।
ਜਦੋਂ ਹੁੰਨੇ ਆ ਵਿਹਲੇ ਫਿਰ ਲਾ ਲੈਂਦੇ ਹਾਂ।
ਆਹੋ ਆਹੋ। ਕਿੰਨਾ ਹੁੰਦਾ ਧੀਏ ਕੱਪੜਾ ਉਹ?
ਪੌਣੇ ਦੋ ਮੀਟਰ।
ਵਿੱਚੋਂ ਗੁਥਲੀ ਬਣ ਜੂ।
ਫੇਰ ਦੋ ਲੈ ਲੈ।
ਦੋ ਦੇ ਦੇ, ਦੋ ਦੇ ਦੇ ਸਾਨੂੰ ਤਾਂ ਘੁਮਾ ਗੁੱਠ ਵੱਧ ਦੇ ਦੇ ਸੋਹਣੀ।
ਗੁਥਲੀ ਪਾੜੋਗੇ ਫਿਰ ਦੋ ਲੈ। ਦੋ ਹੀ ਦੋ ਰਹਿ ਜੂ ਆਪੀ ਫਿਰ ਇੰਨੇ ਕੱਪੜੇ ਦੀ ਪੰਜ ਪੰਜ ਗ੍ਰਹਿ
ਗਿੱਠ ਦੀ ਤਾਂ ਬਣੂਗੀ।
ਹੁਣੇ ਲੈ ਲੈਣਾ ਵਿੱਚ।
ਹੈ ਨਾ, ਕੱਲ ਤਿੰਨ ਲਏਗੀ।
ਜਿਹੜੀਆਂ ਹੁਣ ਇਹ ਬੇਬੇ ਉਹਦੀਆਂ ਗੱਲਾਂ ਕਰ ਰਹੀਆਂ ਨੇ, ਸਾਡੇ ਗਵਾਂਢ 'ਚ ਨਾ ਇੱਕ ਬਜ਼ੁਰਗ ਮਾਤਾ ਅਧਰੰਗ ਨਾਲ ਡੈਥ ਹੋ ਗਈ ਉਹਦੀ।
ਕੋਈ ਨਹੀਂ, ਅਜੇ ਦਸ ਦਿਨ ਪਏ ਆ।
ਬਜ਼ੁਰਗ ਵੀ ਤੇ ਉਹਦੇ ਬੱਚੇ ਹਜੇ ਕੁਮਾਰੇ ਸੀ ਵਿਚਾਰੀ ਦੇ।
ਉਹਦਾ ਮੈਂ ਇੱਥੋਂ ਮੰਗਣੀ।
ਤੇ ਇਹ ਬੇਬੇ ਹੋਰੀ ਫੁੱਲਾਂ ਦੀ ਤਿਆਰੀ ਕਰਦੇ ਨੇ, ਉਹ ਕੱਪੜਾ ਲੈਣ ਆਈਆਂ ਨੇ ਮਾਤਾ ਤੋਂ, ਉਹਦਾ ਮਿਣ ਤਿਣ ਕੇ ਉਹ ਫੁੱਲਾਂ ਵਾਲੀ ਥੈਲੀ ਵਗੈਰਾ ਬਣਾਉਣੀ ਹੈ। ਉਹ ਗੱਲਾਂ ਦੱਸ ਰਹੀਆਂ ਨੇ ਬੇਬੇ ਹੋਰੀ ਵੀ ਕਿੰਨਾ ਕੱਪੜਾ ਚਾਹੀਦਾ, ਕਿੰਨਾ ਲੱਗੂਗਾ। ਇਹ ਸਾਡੇ ਪੰਜਾਬ ਦੇ ਰੀਤੀ ਰਿਵਾਜ ਨੇ ਜਿਹੜੇ ਮਰਗਤ ਨੇ, ਉਹ ਦੱਸ ਰਹੀਆਂ ਨੇ ਬੇਬੇ ਹੋਰੀਆਂ। ਉਹ ਮੈਂ ਇੱਥੇ ਐਂ ਗਾਤਰੇ ਵਾਂਗੂ ਪਾ ਲਿਆ।
ਗਾਤਰੇ ਨੂੰ।
ਗਾਤਰੇ ਵਾਂਗੂ ਲੈ ਜੂਗਾ ਇੱਥੇ ਤੱਕ।
ਠੀਕ ਹੈ। ਬੱਸਾਂ ਤੇ ਵੀ ਹੁਣ ਸਿੱਧੀਆਂ ਬੱਸਾਂ ਜਾਂਦੀਆਂ?
ਸਿੱਧੀਆਂ ਜਾਂਦੀਆਂ ਨੇ, ਮੈਂ ਵਗ ਜੂਗੀ, ਇਹ ਤਾਂ ਊਂ ਟੱਪੀ ਜਾਂਦੀ ਆ।
ਉਹਨਾਂ ਨੇ ਮੱਥਾ ਟੇਕ ਕੇ
ਨਹੀਂ, ਮੈਂ ਤਾਂ ਜਿਉਂਦੀ ਗਈ ਵਗ ਜੂ।
ਗਾਤਰੇ ਵਾਂਗੂ।
ਲੈ ਜਿਉਂਦੀ ਨੂੰ ਕੀ ਹੁੰਦਾ ਨਾ?
ਜਿਉਂਦੇ ਬੇਬੇ ਰਾ- ਸਾਹਾਂ ਦੇ ਮੇਲੇ ਨੇ।
ਹਾਂ।
ਹਨਾ?
ਹੋਰ ਹੁਣ ਹਾਂ, ਇਹ ਤਾਂ ਗੱਲ ਪੱਕੀ। ਹੁਣ ਤਾਂ ਜੱਗ ਜਿਉਂਦਿਆਂ ਦੇ ਮੇਲੇ ਆ।
ਹਾਂ।
ਮੈਂ ਕਹਿ ਦਿੰਦੀ ਉਹਨੂੰ ਕੋਈ ਗੱਲ ਨਹੀਂ।
ਇਹਦੇ ਗੁਥਲੀ ਰਹਿ ਜੂਗੀ, ਵਿਚਾਲੇ ਗੰਢੀ ਆਊਗੀ।
ਜਾਊਗੀ। ਹਾਂ, ਇਹ ਤਾਂ ਆ
ਵਾਧੂ ਆ, ਵਾਧੂ ਆ।
ਹੈਂ।
ਆ ਗੁਥਲੀ ਆ ਕੇ ਆ ਦੇ।
ਗੁੱਤ ਹਾਂ ਆ ਮੈਂ ਫੇਰ ਮਿਣ ਜੂ। ਹਾਂ, ਬਸ ਇੰਨੀ ਗੁਥਲੀ ਵੱਧ ਕਰ ਦੂੰ ਮੈਂ ਉਧਰ ਗੁਥਲੀ ਨੂੰ ਲਾ ਕੇ ਦੇ ਦੂੰ ਤੁਹਾਨੂੰ ਕਿ ਲਾ ਲਓਗੇ?
ਦੁਬਾਰੇ ਮੈਂ ਹਾਂ ਦੋ ਹਾਂ ਲਾ ਕੱਟ ਦੇ, ਕੱਟ ਦੇ।
ਲਾ ਦੇ, ਲਾ ਦੇ, ਕੱਟ ਦੇ, ਹਾਂ ਕੱਟ ਦੇ।
ਸਵੇਰੇ ਸਮਾਉਂਗੀ ਨਾਈਆਂ ਦੀ ਬਹੂ ਤੋਂ ਹਨਾ।
ਹਾਂ, ਸਮੈਲੀ ਕਿਤੋਂ ਮਰ ਜੂ, ਸੂਈ ਨਾ ਆਪ ਹੀ ਸਿਉ ਲਓਗੀਆਂ।
ਅੱਜ ਨਹੀਂ ਸੂਈ ਨਾਲ ਸਮਾ ਲੂੰਗੀ ਮੈਂ ਬਥੇਰੇ ਮਸ਼ੀਨ
ਸਿਉਂ ਦੂਗੀ ਉਹ ਕਿਰਨਾ, ਸਿਉਂ ਦੂਗੀ ਫਿਰ।
ਸੂਈ ਹੁੰਦੀ ਆ ਵਿੱਚ, ਸੂਈ ਨਾ ਸਿਉਂਦੀ ਉਹ ਤਾਂ ਤੂੰ ਵਿੱਚ ਹੀ ਸੂਈ ਛੱਡਦੀ।
ਕਿਰਨਾ ਤੋਂ ਸਮਾ ਹੈ। ਸੂਈ ਨਾ ਸਿਉ, ਮੈਨੂੰ ਪਤਾ ਛੱਡ ਦੂੰ ਫਿਰ ਐਂ ਕਰ।
ਹਾਂ, ਵਿਚਾਰੀ ਦੀ ਸੂਈ ਤਾਂ ਨਾਲ ਜਾਣ ਦੇ,
ਆਹੋ, ਰੀਲ ਧਾਗਾ ਪਾ ਦੂੰ ਵਿੱਚ।
ਧਾਗਾ ਪਾ ਕੇ ਵਿੱਚ ਹੀ ਛੱਡਦੀ ਉਹਨੂੰ ਗੁਥਲੀ ਜੀ ਬਣਾ ਕੇ।
ਠੀਕ ਆਹੋ।
ਸੂਈਆਂ ਤਾਂ ਲੈ ਗਈ ਵਿਚਾਰੀ ਨਾਲ ਹੁਣ ਤਾਂ।
ਤੁਸੀਂ ਨੀ ਲੈ ਕੇ ਗਈ ਬਾਈ।
ਹਾਂ,
ਹੂੰ।
ਮੱਚ ਕਹਿੰਦੇ ਖੋਰੇ ਚ ਗਈ, ਜਿਵੇਂ ਆਪਾਂ ਲੱਕੜ ਨੂੰ ਅੱਗ
ਮੈਂ ਆਪੇ ਕਰ
ਉਹਨੂੰ ਕੀ ਕੁਣਾ ਲੱਗਿਆ?
ਲਾਉਂਦੇ ਨੇ ਨਾ। ਬਾਬੂ।
ਉਹ ਆ ਠੀਕ ਹੈ।
ਹਾਂ, ਆ ਦੇਖ।
ਸਾਨੂੰ ਇਹ ਪੌਣਾ ਦੇ ਦੇ, ਫਿਰ ਉਹ ਦੂਜੀ ਨੂੰ ਸਾਨੂੰ ਉਹ ਦੇ ਦੇ, ਗੁਥਲੀ ਨੂੰ ਭੋਰਾ ਅੱਡ ਦੇ ਦੇ।
ਚੰਗਾ ਫਿਰ।
ਠੀਕ।
ਇੱਥੇ ਟੁਕੜਾ ਜਿਹਾ ਹੋਊ।
ਅੰਬੋ ਵਾਲੀ ਰੌਣਕ ਲਾਉਂਦੀ ਨੇ। ਕੰਮ ਨਹੀਂ ਮੁੱਕਣੇ, ਜਿੰਦ ਮੁੱਕਣੀ।
ਸਹੀ ਗੱਲ ਹੈ। ਆਪਾਂ ਹੁਣ ਪਾਵਾਂਗੇ ਬੋਰੀਆਂ ਸੁੱਕਣੀਆਂ, ਖੇਤੋਂ ਧੋ ਕੇ ਲਿਆਂਦੀਆਂ ਸੀਗੀਆਂ ਜੀ ਇਹ ਰੇ ਆ।
ਪੂਰੀਆਂ ਵੀ ਧੋ ਕੇ ਲਿਆਂਦੀਆਂ ਨੇ, ਬਸ ਇਕੱਲੇ ਧੁੱਪ ਹੀ ਲਵਾ ਲਓ ਮਾੜੀ ਜੀ, ਨਹੀਂ ਸਮੈਲ ਜੀ ਆਉਣ ਲੱਗੇ ਨੇ।
ਹਾਂ, ਬੰਨੀ
ਹੱਥ ਵੜਾ ਲਈਏ ਉਹਨਾਂ ਨਾਲ, ਵੱਢ ਲਾ ਕਰਦ ਨਾਲ।
ਦੇਖਦੀ ਆ ਕੇਰਾ ਕੇਰਾ ਮਾੜੇ ਜਿਹੇ ਇਹਨਾਂ ਨੂੰ ਗੁਲਾਬੀਆਂ ਜਿਹੀਆਂ ਹੋਈਆਂ ਪਈਆਂ।
ਕਿਰਾਂ ਨੂੰ ਮੈਂ ਸੁਕਾ ਕੇ ਲਿਆਇਆ ਪੂਰੀਆਂ, ਫੇਰ ਵੀ ਧੁੱਪ ਲਵਾ ਲਓ ਹੁਣ।
ਹਾਂ, ਕਿਨਮਨ ਕਾਣੀ ਜੀ ਸੀਗੀ, ਬਾਰਾਂ ਵਜੇ ਹਟ ਗਈ।
ਵਿੱਚ ਹੀ ਰੇਹ ਡੇ ਗਿਆ, ਗਿਆਰਾਂ ਬੋਰੀਆਂ ਛੱਡਤੀਆਂ।
ਹਾਂ, ਆ ਹੁਣ ਫੇਰ ਬੱਦਲ ਹੋ ਗਿਆ। ਆਪਣੇ ਖੇਤ ਦਾ ਰੇਹ ਸਿੱਟਿਆ ਗਿਆ ਤੇ ਬਸ ਦਾਲ ਲਾ ਦੇਣਗੇ ਅੱਜ, ਫੇਰ ਰਹਿ ਜੂ ਆਪਣਾ ਚਾਰ ਪਾਉਣ ਦਾ ਕੰਮ। ਚਾਰ ਪਾ ਕੇ ਉਦੋਂ ਬਾਅਦ ਚ ਲੱਗਣਗੇ ਫਿਰ ਜੀਰੀ ਲਾਉਣ, ਜਿੰਨੀ ਕੁ ਰਹਿ ਜੂਗੀ। ਕੱਲ ਗਈਆਂ ਸੀਗੀਆਂ ਮੂੰਗੀ ਤੋੜਨ, ਮੂੰਗੀ ਤੋੜ ਲਿਆਂਦੀ ਜੀ ਆਪਾਂ। ਮੂੰਗੀ ਆਪਣੀ ਦੋ ਪੰਡੇ ਹੀ ਤੋੜ ਕੇ ਲਿਆਂਦੀਆਂ, ਗਰਮੀ ਵਾਲੀ ਸੀਗੀ।
ਦੂਜੀ ਕਪੈਨ ਨਾਲ ਵੱਢ ਲਾਂਗੇ।
ਤੇ ਦੂਜੀ ਆਪਾਂ ਵੱਢਾਂ ਮਾਵਾਂਗੇ ਇੱਕ ਪੈਨ ਨਾਲ। ਇਹਨਾਂ ਦੀਆਂ ਬਣਾ ਲਾਂਗੇ ਆਪਾਂ ਪੱਲੀਆਂ।
ਸੰਗਣ ਵਾਲਾ ਮੁੰਡਾ ਆ ਗਿਆ।
ਇਹ ਪੱਲੀਆਂ ਵੀ ਆਪਾਂ ਨਾ ਸਿਉਣੀਆਂ ਦੇਵਾਂਗੇ।
welcome, welcome ਜੀ, welcome. ਉਹਦੇ ਸਮੈਲ ਆਪਣੇ ਛੇ ਰੁਪਏ ਬੋਰੀ ਲਾਉਂਦਾ ਉਹ।
ਇੱਥੇ ਆਪਣੇ ਟੇਲਰ ਟੇਲਰ ਹੈਗਾ ਗਾ, ਉਹ ਤੋਂ ਸਿਲਾਈ ਕਰਾ ਲਾਂਗੇ, ਪੱਲੜ ਬਣਵਾ ਲਾਂਗੇ ਦੋ ਤਿੰਨ। ਕਈ ਖਾਸੀਆਂ ਪੱਲੀਆਂ ਆਹ ਬੋਰੀਆਂ ਤੋਂ ਧੋ ਕੇ ਸੁਕਾਈਆਂ ਪਈਆਂ ਨੇ, ਉੱਡ ਵੀ ਨਾ ਜਾਣ।
ਹਾਂਜੀ ਪ੍ਰਨੀਤ ਜੀ, ਤੁਹਾਡਾ ਭੂਜੀ ਸਤਿ ਸ਼੍ਰੀ ਅਕਾਲ ਤੇ ਪੁੱਤ, ਤੁਹਾਡਾ ਭੂਜੀ ਦਾ ਪੈਕਟ ਅੱਡ ਪਿਆ, ਉਹਦਾ ਅੱਡ ਪਿਆ।
ਪਰਨੀਤ ਕੌਰ ਕਹਿੰਦੀ ਹੈਗੀ ਵੀ ਮੈਂ ਜਾਣਾ ਭੂਆ ਕੋਲ ਆਪਣੀ ਕੋਲ।
ਅੱਜ ਭੂਆ ਕੋਲ ਜਾਣਾ ਹੈ?
ਸਵੇਰੇ ਸਵੇਰੇ ਸੱਤ ਵਜੇ ਇਹਨੇ ਉੱਠਣ ਸਾਰ ਪਹਿਲਾਂ ਫੋਨ ਲਾਇਆ, ਕਹਿੰਦੀ ਫੁੱਫੜ ਜੀ ਮੈਨੂੰ ਲੈ ਜਾਓ ਤੁਸੀਂ ਅੱਜ।
ਜਾ ਉੱਪਰ ਨੂੰ ਫੋਨ ਕਰਿਆ।
ਫੁੱਫੜ ਜਾਂ ਸੁਖਮਨ।
ਕੋਈ ਨਾ, ਬਾਗ ਜੀ ਪੁੱਤ,
ਕੱਲ ਨੂੰ ਤਾਂ ਮੁੜ ਕੇ ਆਉਣਾ ਪੁੱਤ, ਪਰਸੋਂ ਨੂੰ ਫਿਰ ਸਕੂਲ ਲੱਗੂਗਾ ਹੈ।
ਕੋਈ ਨਾ, ਜਾ ਆਉਣ ਦੇ।
ਪੱਕਾ ਲੈ ਕੇ ਜਾਣਗੇ? ਚਲੋ
ਉਹ ਤਾਂ ਉਰੀ ਲੈ ਜਾਊ ਕੁਲਵੀਰ ਨੂੰ ਤਾਂ ਆ ਕੇ।
ਯਾਰ, ਤੂੰ ਉਹਨੂੰ ਦੱਸ ਸੀਗਾ।
ਹੁਣ ਆਪਾਂ ਪਿਲਾਉਂਦੇ ਬੱਚਿਆਂ ਨੂੰ ਚਾਹ। ਡੈਡੀ ਦਾ ਟਾਈਮ ਨਹੀਂ ਲੱਗਿਆ ਕਿ ਬਿਸਕੁਟ ਕਢਾਉਣ ਜਾਣ ਦਾ। ਹੁਣ ਤੋਂ ਬਾਅਦ ਕੱਲ੍ਹ ਤੋਂ ਬਸ ਵਿਹਲੇ ਹੀ ਹੈਗੇ, ਤੇ ਉਦੋਂ ਬਾਅਦ 'ਚ ਇਹਨਾਂ ਨੂੰ ਕਹਾਂਗੇ ਵੀ ਬਿਸਕੁਟ ਕਢਾ ਕੇ ਦੇ ਦਿਓ, ਵੀ ਫਿਰ ਇਹ ਚਾਹ ਨਾਲ ਖਾ ਲਿਆ ਕਰਨਗੇ ਆ ਕੇ।
ਕੱਲ੍ਹ ਨੂੰ ਕਢਾ ਲਿਆਉਂ ਸਵੇਰੇ, ਕੱਲ੍ਹ ਨੂੰ ਵਿਹਲਾ ਗਾ।
ਹਾਂ, ਕੁਛ ਤਾਂ ਆਪਾਂ ਨੂਣ ਵਾਲੇ ਕਢਾ ਲਿਆਵਾਂਗੇ ਤੇ ਕੁਛ ਮਿੱਠੇ ਕਢਾ ਲਾਂਗੇ ਘਰ ਦੇ ਬਿਸਕੁਟ।
ਹੂੰ।
ਤੇ ਮੈਂ ਤਾਂ ਆਖਿਆ ਸੀਗਾ ਵੀ ਆਪਾਂ ਭੈਣ ਹੋਣੀਆਂ ਨੂੰ ਵੀ ਆਪਾਂ ਬਿਸਕੁਟ ਕਢਾ ਕੇ ਆਪਾਂ ਦੇ ਹੀ ਦਿੰਦੇ ਹੈਗੇ, ਕਿਉਂਕਿ ਸਾਉਣ ਦੇ ਮਹੀਨੇ ਵਾਲਾ ਹਰ ਇੱਕ ਹੀ ਬਿਸਕੁਟ ਕਢਾਉਣ ਦਾ ਤਿਉਹਾਰ ਮੌਕੇ ਬੱਚੇ ਮੰਗਦੇ ਹੈਗੇ। ਤੇ ਹੁਣ ਆਪਾਂ ਮੈਂ ਕਿਹਾ ਇਕੱਠੇ ਕਢਾ ਕੇ ਆਪਾਂ ਦੇ ਦਾਂਗੇ, ਤੇ ਚਲੋ ਉਦੋਂ ਨੂੰ ਮੁੱਕਣਗੇ ਜਦੋਂ ਨੂੰ ਉਦੋਂ ਨੂੰ ਉਹ ਆਪ ਕਢਾ ਲੈਣਗੇ। ਫਿਰ ਤਾਂ ਸੰਧਾਰੇ ਆ, ਸੰਧਾਰੇ ਕਈ ਮੇਰੇ ਵੀ ਸੰਧਾਰੇ ਕਈ ਆ ਜਾਂਦੇ ਹੈਗੇ, ਮੇਰੇ ਨਾਨਕਿਆਂ ਤੋਂ ਤਿੰਨ ਤੇ ਦੋ ਤਿੰਨ ਥਾਵਾਂ ਤੋਂ ਮੇਰੇ ਪਿੰਡੋਂ ਆ ਜਾਂਦੇ ਹੈਗੇ, ਫਿਰ ਸਾਨੂੰ ਮੁੱਕਦੇ ਨੀਗੇ। ਤੇ ਬਸ ਆਪਾਂ ਬਿਸਕੁਟ ਹੁਣੀ ਕਢਾ ਕੇ ਆਪਾਂ ਹੁਣੀ ਦੇ ਦਾਂਗੇ, ਨਾਲੇ ਫਿਰ ਮਨਵੀਰ ਜਾਊਗੀ, ਮਨਵੀਰ ਦੇ ਹੁੰਦੇ ਹੁੰਦੇ ਆਪਾਂ ਇੱਕ ਰਾਤ ਕੱਟ ਕੇ ਆਵਾਂਗੇ। ਕਹਿੰਦੀ ਸੀਗੀ ਮਾਮੀ ਜੀ ਵੀ ਨੀਤੂ ਨੂੰ ਲੈ ਕੇ ਆਇਓ, ਵੀ ਤੁਸੀਂ ਇੱਕ ਦਿਨ ਸਾਡੇ ਕੋਲੇ ਰਹਿ ਕੇ ਜਾਇਓ, ਕਦੇ ਤੁਸੀਂ ਰਹੇ ਨਹੀਂ ਗੇ ਸਾਡੇ ਕੋਲੇ। ਚਲੋ ਹੁਣ ਉਹਨਾਂ ਦੀ ਕੋਠੀ ਵੀ ਬਸ ਤਿਆਰ ਹੋ ਗਈ, ਤੇ ਇੱਕ ਦਿਨ ਆਪਾਂ ਲਾ ਆਵਾਂਗੇ ਵਿੱਚ ਦੀ ਟਾਈਮ ਕੱਢ ਕੇ। ਤੇ ਨੌ ਤਰੀਕ ਨੂੰ ਪੈ ਜੂ ਚਾਰ, ਉਹਦੇ ਬਾਅਦ 'ਚ ਆਪਾਂ ਫੇਰ ਚੱਲਾਂਗੇ। ਕੰਮ ਕੰਮ ਤਾਂ ਜੀ ਮੁੱਕਦੇ ਨਹੀਂ, ਚੱਲੀ ਜਾਂਦੇ ਨੂੰ ਸੌ ਸਿਆਪੇ ਕਹਿੰਦੇ ਹੁੰਦੇ ਹੈਗੇ। ਪ੍ਰਨੀਤ ਜੀ, ਪ੍ਰਨੀਤ ਦਾ ਦੁਖਦਾ ਰਹਿੰਦਾ ਸੀਗਾ ਸਿਰ, ਰੋਜ਼ ਵਾਂਗੂ ਕਹਿੰਦੀ ਸੀ ਮੰਮਾ ਮੇਰਾ ਸਿਰ ਦੁਖਦਾ, ਸਿਰ ਦੁਖਦਾ। ਤੇ ਇਹਦੀ ਮੈਡਮ ਕਹਿੰਦੀ ਵੀ ਇਹਦੀ ਤੁਸੀਂ ਨਿਗਾਹ ਚੈੱਕ ਕਰਾਓ, ਸਕੂਲ ਦੇ ਵਿੱਚ ਵੀ ਇਦਾਂ ਹੀ ਕਹਿੰਦੀ ਹੈਗੀ ਵੀ ਮੇਰਾ ਸਿਰ ਦੁਖਦਾ ਮੈਡਮ, ਮੇਰਾ ਸਿਰ ਦੁਖਦਾ। ਤੇ ਫਿਰ ਇਹਦੀ ਬਰਨਾਲੋਂ ਆਪਾਂ ਨੇ ਕਰਾਈ ਸੀਗੀ ਨਿਗਾਹ ਟੈਸਟ, ਤੇ ਇਹਦੀ ਨਿਗਾਹ ਥੋੜ੍ਹੀ ਜਿਹੀ ਘੱਟ ਦੱਸਦੇ ਸੀਗੇ, ਡੇਢ ਨੰਬਰ ਇਹਦੀ ਐਨਕ ਲੱਗੀ ਹੈ ਜੀ ਜਿਹੜੀ। ਅਸੀਂ ਤਾਂ ਇਹਨੂੰ ਕਹਿੰਦੇ ਹੁੰਦੇ ਵੀ ਇੱਕ, ਹਰੀਆਂ ਸਬਜ਼ੀਆਂ ਵਗੈਰਾ ਹੋਰ ਕੁਛ ਖਾ। ਤੇ ਮੰਮੀ ਮੈਨੂੰ ਦਿੰਦੇ ਹੈਗੀ ਚੀਰਨੀਆਂ ਬਣਾ ਕੇ, ਤੇ ਮੈਂ ਕੱਟਦੀ ਗੀ ਸਬਜ਼ੀ। ਇਕੱਲੇ ਜਾਣੇ ਤੋਂ ਥੋੜ੍ਹਾ ਜਿਹਾ ਵੱਧ ਟਾਈਮ ਲੱਗ ਜਾਂਦਾ ਗਾ, ਦੋ ਜਣਿਆਂ ਨੂੰ ਸੌਖੀ ਹੋ ਜਾਂਦੀ ਹੈਗੀ ਸਬਜ਼ੀ।
ਬਰੀਕੀ ਕੰਮ ਹੁੰਦਾ, ਇਕੱਲੇ ਤੋਂ ਲੋਟ ਵੀ ਨਹੀਂ ਆਉਂਦਾ।
ਹਾਂ, ਗੁਮਾਰੇ ਫਲੀਆਂ ਥੋੜ੍ਹੀਆਂ ਜਿਹੀਆਂ ਵੱਧ ਉਹ ਟਾਈਮ ਲਵਾਉਂਦੀਆਂ ਹੈਗੀਆਂ।
ਉਹ ਉਦੋਂ ਵੀ ਜ਼ਿਆਦੇ ਉਹ ਤਾਂ।
ਹਾਂ, ਇਹ ਜਿਹੜੀਆਂ ਪੱਕੀਆਂ ਪੱਕੀਆਂ ਇਹ ਮੰਮੀ ਆਪਾਂ ਕੱਢ ਕੇ ਆਲੂ ਪਾ ਕੇ ਬਣਾ ਲਾਂਗੇ ਤਰੀ ਵਾਲੀ ਸਬਜ਼ੀ।
ਹਾਂ, ਬਾਹਲੀ ਵਧੀਆ ਬਣਦੀ ਆ।
ਹਾਂ, ਆਲੂ ਵੀ ਜਿਹੜੇ ਲੈਤੇ ਆ ਨਾ ਬਰਨਾਲੇ ਲਿਆਂਦੇ, ਐਡੇ ਐਡੇ ਆਲੂ ਹੈਗੇ, ਵਿੱਚੋਂ ਬਾਹਲੇ ਕੱਢਦੇ ਹੈਗੇ ਆਲੂ।
ਦੋ
ਫਿਰ ਮੈਂ ਕੱਲ੍ਹ ਵਿੱਚੋਂ ਵਿੱਚੋਂ ਕੱਢਤੇ ਸੀਗੇ ਤੇ ਉੱਪਰੋਂ ਉੱਪਰੋਂ ਚੀਰ ਕੇ ਨਾ ਫਿਰ ਵਧੀਆ ਸਬਜ਼ੀ ਬਣੀ, ਨਹੀਂ ਤਾਂ ਮੈਂ ਕਿਹਾ ਉਹ ਰਿੱਝਣੇ ਨਹੀਂ ਗੇ ਆਲੂ,
ਅੱਛਾ। ਅੱਛਾ, ਵਿੱਚੋਂ ਕੱਢ ਲਏ ਨੇ।
ਵਿੱਚੋਂ ਬਾਹਲੇ ਕੱਢਦੇ ਹੈਗੇ, ਪੰਜ ਛੇ ਹੀ ਆਲੂ ਹੋਰ ਹੈਗੇ,
ਜਿਹੜੇ ਬਾਹਲੇ ਬੜੇ ਬੜੇ ਨੇ।
ਬਾਹਲੇ ਵੱਡੇ ਵੱਡੇ ਲਿਆਂਦੇ ਇਹ ਤਾਂ।
ਵਕਤ ਸਿਰ ਹੀ ਹੋਣ ਹਨਾ, ਨਾ ਵੱਡੇ ਨਾ ਛੋਟੇ।
ਹਾਂ, ਬਸ ਤੇ ਨਾ ਗੰਢੇ ਬਾਹਲੇ ਵੱਡੇ ਲੈਣੇ ਚਾਹੀਦੇ ਹੈਗੇ, ਉਹਨਾਂ ਦੇ ਆਪ ਵਿੱਚੋਂ ਪੱਟ ਜੇ ਖਰਾਬ ਨਿਕਲੇ ਹੁੰਦੇ ਹੈਗੇ।
ਕਹੇ ਖਰਾਬ ਹੈ ਆਪਣੇ ਜਿਹੜੇ ਉੱਥੋਂ ਲਿਆਂਦੇ ਤੇ ਗੰਢੇ ਵੀ ਉਹ ਕਹੇ ਖਰਾਬ ਹੈ।
ਹਾਂ, ਆਪਣੇ ਘਰ ਦੇ ਗੰਢੇ ਵਧੀਆ ਹੈਗੇ।
ਕੋਈ ਕੋਈ ਹਾਂ, ਮਾੜੇ ਜਿਹੇ ਛੋਟੇ ਵੀ ਕੱਖ ਹੋ ਜਾਂਦੇ ਨੇ ਭਾਈ, ਕੀ ਕਰੀਏ।
ਰੱਖੋ ਨੀਤੂ ਨੂੰ ਲੱਗੀ ਪਈ ਆ ਕਾਹਾਂ ਤੇ ਵੀ ਭੂਆ ਕੋਲੇ ਜਾਣਾ। ਕੋਈ ਨਾ ਪੁੱਤ, ਜਦੋਂ ਆਉਣਾ ਜਾਣਾ ਫਿਰ ਉਦੋਂ ਜਾਏਂਗੇ।
ਸੋਮਵਾਰ ਨੂੰ ਨਾ ਸ਼ਹਿਰ ਜਾ ਕੇ ਭੀਖੀ ਤੋਂ ਨਾ ਨੀਤੂ ਨੂੰ ਵਰਦੀਆਂ ਦਾ ਕੱਪੜਾ ਲਿਆਵਾਂਗੇ ਮੰਮੀ।
ਹਾਂ।
ਇਹਦੇ ਵਰਦੀਆਂ ਆਪਾਂ ਊਂ ਸਮਾ ਕੇ ਦੇ ਦਾਂਗੇ, ਅੱਜ ਪੁੱਛ ਕੇ ਆਈ ਚੰਗਾ ਸਿਆਮ ਨੂੰ।
ਅੱਛਾ।
ਸਮਾ ਕੇ ਦੇ ਦਾਂਗੇ, ਫਿਰ ਸਕੂਲ ਵਾਲੀਆਂ ਤੋਂ ਲੋਟ ਨਹੀਂ ਆਉਂਦੀਆਂ ਇਹਦੇ।
ਉਹ ਤੇਰੀ ਮਾਸੀ ਨੂੰ ਪੁੱਛਿਆ, ਉਹ ਖੁੱਲਾ ਪਾਉਂਦੀ ਐ, ਉਹ ਪਜਾਮੀਆਂ ਵਾਲੀਆਂ ਭੀੜੀਆਂ ਕਰਦੀ।
ਹਾਂ, ਪਜਾਮੀ ਵਾਲੀਆਂ ਨਾਲ ਤਾਂ ਨੀਵੀਆਂ ਹੁੰਦੀਆਂ, ਨਾਲੇ ਉਹ ਮੋਟੀਆਂ ਵੀ ਹੁੰਦੀਆਂ ਵਰਦੀਆਂ, ਕੱਪੜਾ ਨਹੀਂ ਵਧੀਆ ਹੁੰਦਾ ਉਹ।
ਹੂੰ ਹੂੰ
ਦੋ ਵਰਦੀਆਂ ਸਮਾ ਦਾਂਗੇ, ਚੱਲ ਉਦੋਂ ਨੂੰ ਇਹਦੀ ਅੱਠਵੀਂ ਤੱਕ ਮੌਜ ਕਰੂਗੀ,
ਹੋਰ
ਦੋ ਸਾਲ ਤਾਂ ਲੰਘਾਊਗੀ।
ਹੋਰ ਸਹੀ ਗੱਲ ਹੈ, ਖੁੱਲੀਆਂ ਜਿਹੀਆਂ
ਤੇ ਉਹ ਤਾਂ ਜੇ ਸਾਰ ਲਏ ਤਾਂ ਵਧੀਆ ਗੱਲ ਆ, ਬਸ ਸੱਤ ਅੱਠ ਮਹੀਨੇ ਰਹਿ ਗਏ ਇਹਦੇ।
ਖੁੱਲੀਆਂ ਜਿਹੀਆਂ ਸਮਾ ਦਾਂਗੇ ਨੀਤੂ ਹਨਾ।
ਖੁੱਲੀਆਂ ਖੁੱਲੀਆਂ ਆਹ ਤੇ ਇਹਨਾਂ ਦੇ ਦੁੱਧੀ ਤੇ ਪਾਈਆਂ ਹੁੰਦੀਆਂ ਬਲਾਈ ਸੋਹਣੀਆਂ ਲੱਗਦੀਆਂ ਗੀਆਂ।
ਮੇਰੀ ਭੂਆ ਸਿਉਂ ਕੇ ਦੇਊਗੀ।
ਨਾਲੇ ਤਾਂ ਇੱਥੇ ਆ ਚੁੰਨੀ, ਇੱਥੇ ਚੁੰਨੀ ਦਾ ਉਹ ਹੋ ਜਾਂਦਾ ਗਾ, ਚੁੰਨੀ ਇਹਦੇ ਵਿੱਚ ਆਪ ਫਿੱਟੀਆਂ ਜਿਹੀਆਂ ਲਾਈਆਂ ਹੋਈਆਂ, ਚੁੰਨੀ ਰੁਕ ਜਾਂਦੀ ਹੈਗੀ।
ਮੈਂ ਪਹਿਲਾਂ ਸਿਉਂ ਦਾਂਗੇ
ਪਰ ਉਹਦੇ ਕੋਲ ਹੁਣ ਕੌਣ ਜਾਵੇ, ਉਹਨਾਂ ਦੀ ਇਹਨੂੰ ਪੁੱਛਿਆ ਮਾਸੀ ਨੂੰ।
ਹੂੰ ਪੁੱਛ ਕੇ ਆਉਂਗੀ।
ਹਾਂ,
ਹੁਣ ਤਾਂ ਲੱਗ ਗਈ ਹੋਊ ਕੰਮ ਕਰਨ, ਪਹਿਲਾਂ ਇਹਨੇ ਆਪਰੇਸ਼ਨ ਕਰਾਇਆ ਸੀ ਵਿਚਾਰੇ ਨੇ। ਬਹੁਤ ਮਹੀਨੇ ਹੋ ਗਏ ਹੁਣ, ਚਾਰ ਪੰਜ ਮਹੀਨੇ ਹੋ ਗਏ ਹੁਣ ਤਾਂ ਲੱਗ ਗਈ। ਹੋਰ ਭਾਈ ਠੀਕ ਠਾਕ ਆ ਸਾਰੇ?
ਅੱਜ ਮੈਂ ਸਾਨੂੰ ਪੱਖਾ ਲਾਇਆ ਨੀ ਕਿ ਲਾਈਟ ਭੱਜ ਗਈ,
ਲੱਗਿਆ ਹੋਇਆ।
ਖੜਾ ਬੰਦ ਪਿਆ ਗਾ।
ਇਹ ਤਾਂ ਮੈਂ ਭੁੱਲ ਨਾ ਗਈ ਹੋਵਾਂ।
ਆਪਾਂ ਮੈਨੂੰ ਲੱਗਦਾ ਲਾਈਟ ਨਾ ਭੱਜੀ ਹੋਵੇ।
ਲਾਈਟ ਭਾਗੀ, ਆਹ ਦੇਖ ਹੁਣ, ਆਹ ਇਨਵਰਟਰ ਦੀ ਚੱਲਦੀ ਐ। ਭਾਗੀ ਲਾਈਟ, ਪੱਖਾ ਹੌਲੀ ਹੋ ਗਿਆ ਫਿਰ।
ਹਾਂ,
ਹੋਰ ਨੀਤੂ ਕਿਵੇਂ ਆ ਫਿਰ?
ਜਿਵੇਂ
ਠੀਕ ਹੈ।
ਜਿੰਮੀ ਅੱਜ ਰੁੱਸ ਗਈ ਨੀ ਤੇ ਇਹਨੂੰ ਅੱਜ ਪਿੰਜਰੇ 'ਚ ਬੰਦ ਕਰਤਾ ਜਿੰਮੀ ਨੂੰ। ਨਾ ਤਾਂ ਜਿੰਮੀ ਨੇ ਦੁੱਧ ਪੀਤਾ ਨਾ ਰੋਟੀ ਖਾਧੀ ਹੈਗੀ।
ਨਾ ਪਾਣੀ ਪੀਤਾ, ਰੁੱਸ ਗਈ, ਕਹਿੰਦੀ ਮੈਂ ਕਿਉਂ ਡਾਈ ਪਿੰਜਰੇ 'ਚ।
ਹਾਂ, ਏਸੀ ਥੱਲੇ ਕਹਿੰਦੀ ਮੈਂ ਬੈਠਣਾ ਸੀਗਾ।
ਸੱਚੀ ਜਵਾਕ ਵਾਂਗੂ ਰੁੱਸ ਗਈ।
ਕੱਲ ਮੰਮਾ ਇਹਨੂੰ ਅਹ, ਛੱਡਿਆ ਨੀਗਾ।
ਹੂੰ
ਕੱਲ ਜਦੋਂ ਅਸੀਂ ਸਕੂਲੋਂ ਆਏ, ਆਉਂਦੇ ਆਉਂਦੇ ਮੈਂ ਛੱਡ ਲਈ।
ਹੂੰ
ਉਹ ਉੱਥੇ ਹੀ ਸੀ ਜੇ ਪਾ ਗਈ, ਜਿਵੇਂ ਮਾਰਿਆ ਨਹੀਂ ਹੁੰਦਾ ਕੋਈ,
ਤੇ
ਗਰਮੀ ਵਾਲੀ ਮੰਨਦੀ ਹੈਗੀ, ਹੁਣ ਤਾਂ ਮੈਂ ਦੋ ਵਾਰੀ ਨਵਾਉਣੀ ਆ ਇਹਨੂੰ।
ਐ ਥੱਲੇ ਡਿੱਗ ਗਈ।
ਹੋਰ
ਹਲਤ ਵਾਲੀ ਕਰਦੀ ਹੈਗੀ।
ਵਾਲੀ ਰੁੱਸਦੀ ਆ ਜਵਾਕ ਵਾਂਗੂ।
ਨਾਲ ਤਾਂ ਇਹ ਇੰਨਾ ਸ਼ੁਕਰ ਆਪਣੀ ਟੁੱਟੀ ਵੀ ਆ, ਕੋਠਿਆਂ ਤੇ ਨਹੀਂ ਚੜ੍ਹਦੀ ਆ, ਇਹਨਾਂ ਨੂੰ ਤਾਂ ਸਾਰਾ ਦਿਨ ਕੋਠੇ ਤੇ ਫਿਰਦੀ ਰਹਿੰਦੀਆਂ ਹੈਗੀਆਂ।
ਥੱਲੇ ਕਿਹੜਾ ਹੋਇਆ।
ਗਰਮੀ ਬਹੁਤ ਕਰਤੀ ਅੱਜ ਮੀਂਹ ਨੇ।
ਤੇ ਗਰਮੀ ਹੈ ਪਰ ਮੀਂਹ ਪੈ ਗਿਆ ਅੱਜ, ਮੇਰੇ ਨਾਲ ਠੰਡ ਨਹੀਂ ਹੋਈ।
ਮੀਂਹ ਨਾਲ ਮੱਛਰ ਵੀ ਆ ਗਿਆ ਹਨਾ।
ਮੀਂਹ ਨੇ ਵੱਢ ਤੇ ਨੱਕੇ ਰੱਬ ਨੇ, ਹੂੰ ਬਹੁਤ ਜ਼ਿਆਦਾ ਮੀਂਹ ਪਾਇਆ।
ਇਹ ਮੰਮੀ ਆਪਣੇ ਪਿੰਡਾਂ ਬੰਨੀ ਹੋਈ ਵਾਲਾ ਮੀਂਹ ਹੈਗਾ, ਊਂ ਇੰਨਾ ਨਹੀਂ ਹੈਗਾ ਗਾ ਹੋਰ ਪਿੰਡਾਂ 'ਚ।
ਉਧਰ
ਆਪਣੇ ਤਾਂ ਵਾਲਾ ਹੀ ਆ।
ਹਾਂ,
ਉਧਰ ਬੀਬੀ ਸ਼ੀਨੀ ਵਾਲਕਣੀ ਵੱਧ ਘੱਟ ਆ ਗਿਆ ਜਮਾ, ਪਿਆ ਹੀ ਨਹੀਂ ਉਧਰ।
ਉਹਨਾਂ ਦੇ ਅੱਜ ਵਾਲਾ ਮੀਂਹ ਹੈ, ਇੱਕ ਪਰਸੋਂ ਵਾਲਾ ਮੀਂਹ ਸੀਗਾ, ਉਹ ਤੋਂ ਪਹਿਲਾਂ ਨਹੀਂ ਪਿਆ ਗਾ।
ਅੱਛਾ। ਆਪਣੇ ਚਾਰ ਪੰਜ ਪੈ ਗਏ ਭਾਈ।
ਆਪਣੇ ਤਾਂ ਰੋਜ਼ ਮੰਗੂ ਹੀ ਆਉਂਦਾ, ਰੋਜ਼ ਮੰਗੂ।
ਹੋਰ।
ਅੱਜ ਬਹੁਤ ਗਰਮੀ ਸੀਗੀ, ਅੱਜ ਨਹੀਂ ਆਇਆ।
ਮੀਂਹ ਵਾਲੀ ਵੀ ਆਉਂਦਾ ਨੀ ਗਾ ਪਹਿਲਾਂ।
ਤਾਜ਼ੀਆਂ ਫਲੀਆਂ ਘਰ ਦੀਆਂ ਬਹੁਤ ਸਵਾਦ ਬਣਦੀਆਂ ਨੇ, ਰੇਹ ਵੀ ਘੱਟ ਪਾਉਂਦਾ ਤਰਸੇਮ।
ਤੇ ਬਿਨਾਂ ਰੇਹ ਸਪਰੇਅ ਤੋਂ ਆ।
ਸਬਜ਼ੀ ਬਹੁਤ ਸਵਾਦ ਬਣਦੀ ਹੈ ਇਹਨਾਂ ਦੀ। ਲਾਇਆ ਕਰੋ ਭਾਈ ਥੋੜੀ ਥੋੜੀ ਹਰੇਕ।
ਉਦਣ ਅਸੀਂ ਤੋੜਨ ਗਏ ਸੀ, ਜਿੱਦਣ ਮਾਸੀ ਆਈ ਸੀਗੀ ਮੇਰੀ, ਉਦਣ ਸਾਰੀਆਂ ਅਸੀਂ ਚੌਲੇ ਫਲੀਆਂ ਤੋੜ ਕੇ ਮਾਸੀ ਨੂੰ ਦੇ ਦਿੱਤੀਆਂ ਸੀਗੀਆਂ। ਅਸੀਂ ਆਖਿਆ ਅੱਜ ਤੁਸੀਂ ਬਣਾ ਲਓ, ਤੇ ਅੱਜ ਆਪਾਂ ਲੈ ਕੇ ਬਣਾ ਲਈਆਂ।
ਚਲੋ ਉਹਨਾਂ ਨੂੰ ਭੁੱਖ ਵੰਡ ਚੁੰਡ ਕੇ ਖਾਣੀ ਚਾਹੀਦੀ ਹੈ।
ਹਾਂ, ਉਹ ਦੋ ਤਿੰਨ ਦਿਨਾਂ ਦੀ ਸਬਜ਼ੀ ਲੈ ਗਈ ਸੀਗੀ ਸਾਰੀ ਤੋੜ ਕੇ।
ਠੀਕ।
ਤੇ ਚਲ ਹੁਣ ਉਹ।
ਅੱਗੇ ਤਾਂ।